ਇੱਕ ਦਿਨ ਕੋਈ ਸੰਤ ਮਹਾਤਮਾ ਤੋਤੇ ਦਾ ਪਿੰਜਰਾ ਹੱਥ ਵਿੱਚ ਫੜੀ ਨਗਰ ਵਿੱਚ ਭਿੱਖਿਆ ਲਈ ਆਏ। ਜਦ ਨਗਰ ਵਿੱਚ ਦਾਖਲ ਹੋਏ ਤਾਂ ਬਾਰਿਸ਼ ਹੋਣ ਲੱਗ ਪਈ। ਸਰਦੀ ਦਾ ਮੌਸਮ ਸੀ। ਬਾਰਿਸ਼ ਤੇ ਹਵਾ ਦਾ ਜ਼ੋਰ ਹੋ ਗਿਆ, ਜਿਸ ਕਰਕੇ ਸਰੀਰ ਠੰਢ ਨਾਲ ਸੁੰਗੜਨ ਲੱਗਾ। ਮਹਾਤਮਾ ਜੀ ਨੇ ਚਾਹਿਆ ਕਿ ਕਿਸੇ ਮਕਾਨ ਦੀ ਡਿਉਢੀ ਦਾ ਆਸਰਾ ਲੈ ਕੇ ਇਹ ਸਮਾਂ ਕੱਟੀਏ। ਤੁਰਦਿਆਂ ਹੋਇਆਂ ਅਚਾਨਕ ਹੀ ਇੱਕ ਵੇਸਵਾ ਦਾ ਮਕਾਨ ਆ ਗਿਆ, ਜਿਸ ਦੀ ਡਿਉਢੀ ਚੰਗੀ ਖੁੱਲ੍ਹੀ ਆਰਾਮ ਕਰਨ ਯੋਗ ਸੀ। ਮਹਾਤਮਾ ਜੀ ਉਸ ਡਿਉਢੀ ਵਿੱਚ ਜਾ ਖੜ੍ਹੇ ਹੋਏ। ਮਕਾਨ ਦੇ ਅੰਦਰ ਬਾਹਰ ਵੱਲ ਚੰਗੀ ਤਰ੍ਹਾਂ ਨਿਗਾਹ ਮਾਰੀ, ਪਤਾ ਲੱਗਾ ਕਿ ਇਹ ਤਾਂ ਵੇਸਵਾ ਦਾ ਮਕਾਨ ਹੈ। ਵੇਸਵਾ ਦੀ ਦੁਰਮਤ ਨੂੰ ਵੇਖ ਕੇ ਮਹਾਤਮਾ ਨੂੰ ਦਇਆ ਆ ਗਈ ਅਤੇ ਆਵਾਜ਼ ਮਾਰੀ, "ਹੇ ਪੁੱਤਰੀ, ਜ਼ਰਾ ਇੱਧਰ ਆ।" ਵੇਸਵਾ ਨੇ ਆ ਕੇ ਮਹਾਤਮਾ ਦੇ ਚਰਨਾਂ 'ਤੇ ਨਮਸਕਾਰ ਕੀਤੀ ਤੇ ਆਖਿਆ, "ਅੱਜ ਮੇਰੇ ਧੰਨ ਭਾਗ ਹਨ ਜੋ ਮੇਰੇ ਪਾਪਣ ਦੇ ਘਰ ਸੰਤਾਂ ਦੇ ਚਰਨ ਪੈ ਗਏ।" ਇਹ ਕਹਿ ਕੇ ਅੱਖਾਂ ਵਿੱਚ ਅੱਥਰੂ ਭਰ ਲਏ। ਸੰਤਾਂ ਨੇ ਸਿਰ 'ਤੇ ਪਿਆਰ ਦਿੱਤਾ ਤੇ ਆਖਿਆ, "ਪੁੱਤਰੀ, ਰਾਮ ਭਲੀ ਕਰੇ। ਅੱਛਾ, ਇਹ ਸਾਡੇ ਤੋਤੇ ਦਾ ਪਿੰਜਰਾ ਲੈ, ਸਵੇਰੇ ਇਸ਼ਨਾਨ ਪਾਣੀ ਕਰਕੇ ਇਸ ਤੋਤੇ ਨੂੰ ਰਾਮ ਰਾਮ ਪੜ੍ਹਾਇਆ ਕਰੀਂ।" ਗਨਕਾ ਨੇ ਨਮਸਕਾਰ ਕਰਕੇ ਤੋਤਾ ਲਿਆ। ਬਾਰਿਸ਼ ਹਟ ਗਈ, ਸੰਤ ਚਲੇ ਗਏ। ਹੁਣ ਰੋਜ਼ ਤੋਤੇ ਨੂੰ ਰਾਮ ਰਾਮ ਪੜ੍ਹਾਉਣ ਦਾ ਗਨਕਾ ਨੂੰ ਇੱਕ ਆਹਰ ਹੋ ਗਿਆ। ਗਨਕਾ ਦੇ ਪਾਸ ਮਾਇਆ ਬਥੇਰੀ ਸੀ, ਜਿਸ ਕਰਕੇ ਗੁਜ਼ਾਰੇ ਦੀ ਬੇਫ਼ਿਕਰੀ ਅਤੇ ਰਾਮ ਨਾਮ ਦੀ ਲਿਵ ਕਰਕੇ ਆਪਣੇ ਵੇਸਵਾਪੁਣੇ ਦੇ ਕੰਮ ਵੱਲੋਂ ਪੈਰ ਪਿਛਾਂਹ ਹਟਾ ਲਿਆ। ਸਗੋਂ ਆਏ ਗਏ ਫ਼ਕੀਰ ਮੁਸਾਫ਼ਿਰ ਦੀ ਸੇਵਾ ਕਰਨੀ ਸ਼ੁਰੂ ਕਰ ਦਿੱਤੀ। ਥੋੜ੍ਹੇ ਦਿਨਾਂ ਬਾਅਦ ਹੀ ਲੋਕ ਗਨਕਾ ਨੂੰ ਮਖੌਲ ਕਰਨ ਲੱਗ ਗਏ, ਇਹ ਹੁਣ ਭਗਤਣੀ ਹੋ ਗਈ। ਕੋਈ ਆਖੇ, 900 ਚੂਹਾ ਖਾ ਕੇ ਬਿੱਲੀ ਹੱਜ ਨੂੰ ਚੱਲੀ। ਕੋਈ ਆਖੇ, ਨਹੀਂ, ਇਸ ਨੂੰ ਸੰਤਾਂ ਦੀ ਛੋਹ ਲੱਗ ਗਈ। ਜਿਤਨੇ ਮੂੰਹ ਉਤਨੀਆਂ ਗੱਲਾਂ ਹੋਣ ਲੱਗ ਗਈਆਂ। ਗਨਕਾ ਸਭ ਦੀਆਂ ਸੁਣ ਛੱਡੇ, ਪਰ ਜਵਾਬ ਅੱਗੋਂ ਕਿਸੇ ਨੂੰ ਨਾ ਦੇਵੇ। ਹੌਲੀ-ਹੌਲੀ ਤੋਤੇ ਨੂੰ ਪੜ੍ਹਾਉਂਦਿਆਂ ਹੋਇਆਂ ਰਾਮ ਰਾਮ ਨਾਮ ਦੀ ਅਜਿਹੀ ਲਿਵ ਲੱਗੀ ਜੋ ਮਨ ਸ਼ੀਸ਼ੇ ਵਾਂਗ ਸਾਫ਼ ਹੋ ਗਿਆ। ਏਥੋਂ ਦੇ ਕੀਤੇ ਤੇ ਕਈ ਜਨਮਾਂ ਜਨਮਾਂਤਰਾਂ ਦੇ ਪਾਪ ਨਾਸ਼ ਹੋ ਗਏ।
ਇੱਕ ਦਿਨ ਰਾਤ ਨੂੰ ਤੋਤੇ ਦੇ ਪਿੰਜਰੇ ਵਿੱਚ ਸੱਪ ਵੜ ਗਿਆ। ਉਸਨੇ ਤੋਤੇ ਦਾ ਸਾਹ ਖਿੱਚ ਲਿਆ। ਮੁੜ ਉਸ ਪਾਸੋਂ ਬਾਹਰ ਨਾ ਨਿਕਲਿਆ ਗਿਆ। ਜਦ ਅੰਮ੍ਰਿਤ ਵੇਲਾ ਹੋਇਆ ਤਾਂ ਰੋਜ਼ ਅਨੁਸਾਰ ਗਨਕਾ ਨੇ ਉੱਠ ਕੇ ਇਸ਼ਨਾਨ ਕੀਤਾ ਅਤੇ ਬੁੱਕਲ ਮਾਰ ਕੇ ਮੰਜੇ 'ਤੇ ਤੋਤੇ ਦੇ ਪਿੰਜਰੇ ਨੂੰ ਲੈ ਕੇ ਬੈਠ ਗਈ ਅਤੇ ਰਾਮ ਰਾਮ ਕਰਕੇ ਪੜ੍ਹਾਉਣ ਲੱਗੀ। ਮਗਰ ਇੰਨੀ ਵਾਰ ਆਖਿਆ, "ਗੰਗਾ ਰਾਮ ਪੜ੍ਹ।" ਅੱਗੋਂ ਰੋਜ਼ ਵਾਂਗ ਗੰਗਾ ਰਾਮ ਨਾ ਬੋਲਿਆ। ਗਨਕਾ ਨੇ ਪਿੰਜਰੇ ਵਿੱਚ ਹੱਥ ਪਾ ਕੇ ਤੋਤੇ ਨੂੰ ਦਬਕਾਉਣਾ ਚਾਹਿਆ ਤਾਂ ਉਸ ਵੇਲੇ ਸੱਪ ਨੇ ਡੰਗ ਮਾਰਿਆ। ਗਨਕਾ ਨੇ ਰਾਮ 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 ਕਰਦਿਆਂ ਹੱਥ ਬਾਹਰ ਕੱਢਿਆ ਤੇ ਨਾਲ ਹੀ ਜ਼ਹਿਰ ਦੇ ਇੱਕਦਮ ਚੜ੍ਹ ਜਾਣ ਤੇ ਰਾਮ ਰਾਮ ਕਰਦਿਆਂ ਪ੍ਰਾਣ ਨਿਕਲ ਗਏ। ਉਸੇ ਵਕਤ ਦੇਵਤੇ ਪੁਸ਼ਪ ਵਿਮਾਨ ਲੈ ਕੇ ਉਤਰ ਆਏ ਤੇ ਗਨਕਾ ਦੀ ਰੂਹ ਨੂੰ ਬੈਕੁੰਠ ਲੈ ਗਏ। ਇਸ ਪ੍ਰਕਾਰ ਗਨਕਾ ਦਾ ਜਿਸ ਰਾਮ ਦੇ ਨਾਮ ਨੇ ਉਧਾਰ ਕੀਤਾ, ਗੁਰੂ ਜੀ ਕਹਿੰਦੇ ਹਨ, ਹੇ ਭਾਈ, ਤੂੰ ਵੀ ਐਸੇ ਪ੍ਰਭੂ ਦੀ ਸ਼ਰਨ ਵਿਚਾਰਨਾ ਕਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸੰਗਤ ਜੀ, ਸਾਖੀ ਵਧੀਆ ਲੱਗੀ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ।